ਇਸ ਅਸ਼ਟਪਦੀ ਵਿੱਚ ਗੁਰੂ ਨਾਨਕ ਸਾਹਿਬ ਜੀ ਸਮਝਾ ਰਹੇ ਨੇ, ਕੋਈ ਜਾਣ ਨਾ ਭੂਲੇ ਭਾਈ। ਹੇ ਭਰਾਵੋ, ਕੋਈ ਜਾਣ ਬੁੱਝ ਕੇ ਗਲਤੀ ਤੇ ਨਹੀਂ ਕਰਦਾ ਹੈ। ਸੋ ਭੁੱਲੈ ਜਿਸ ਆਪ ਭੁਲਾਏ, ਬੁਝੈ ਜਿਸੈ ਬੁਝਾਈ। ਜਿਹਨੂੰ ਵਾਹਿਗੁਰੂ ਆਪ ਭੁਲਾ ਦੇ, ਜਿਹਦੇ ਕਰਮਾਂ ਦਾ ਕੋਈ ਮਾੜਾ ਫਲ ਹੈ, ਉਹਨੂੰ ਭੁੱਲ ਲੱਗਣੀ ਹੀ ਲੱਗਣੀ ਹੈ। ਬੁਝੈ ਜਿਸੈ ਬੁਝਾਈ, ਜਿਹਨੂੰ ਵਾਹਿਗੁਰੂ ਆਪ ਕੋਈ ਸੋਝੀ ਦੇ ਦੇਵੇ, ਉਹਨੂੰ ਸਮੇਂ ਸਿਰ ਗੱਲ ਸਮਝ ਵਿੱਚ ਆ ਜਾਂਦੀ ਹੈ। ਸੋ ਆਪਣੀ ਇਸ ਗੱਲ ਨੂੰ ਸਮਝਾਉਣ ਲਈ ਗੁਰੂ ਨਾਨਕ ਦੇਵ ਜੀ ਨੇ ਕਈ ਉਦਾਹਰਨਾਂ ਦਿੱਤੀਆਂ ਨੇ। ਪਹਿਲੀ ਇੰਦਰ ਦੇਵਤੇ ਦੀ ਕਹਾਣੀ ਆਪਾਂ ਸਾਂਝੀ ਕੀਤੀ। ਦੂਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਰਾਜਾ ਹਰੀ ਚੰਦ ਦੀ ਸਾਖੀ ਦੱਸੀ, ਉਹ ਕੱਲ੍ਹ ਦੀ ਕਥਾ ਵਿੱਚ ਸਾਂਝੀ ਕੀਤੀ ਸੀ। ਇਸ ਤੋਂ ਅੱਗੇ ਦੋ ਸਾਖੀਆਂ ਹੋਰ ਨੇ ਜਿਨ੍ਹਾਂ ਦਾ ਜ਼ਿਕਰ ਅੱਜ ਦੀ ਕਥਾ ਦੇ ਵਿੱਚ ਕਰਾਂਗੇ। ਸਾਰੀ ਗੱਲ ਦਾ ਨਿਚੋੜ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਵਾਹਿਗੁਰੂ, ਮੈਂ ਤਾਂ ਤੇਰੀ ਰਚਨਾ ਨੂੰ ਦੇਖ ਰਿਹਾ, ਤੂੰ ਕਿੱਦਾਂ ਦੀ ਇਹ ਰਚਨਾ ਰਚੀ ਹੈ। ਵੱਡਿਆਂ ਵੱਡਿਆਂ ਅਹੁਦਿਆਂ ਤੇ ਬੈਠਣ ਵਾਲੇ ਵੀ ਭੁੱਲ ਖਾ ਜਾਂਦੇ ਨੇ, ਦੂਜਿਆਂ ਨੂੰ ਛਲਣ ਤੇ ਲੁੱਟਣ ਗਏ ਹੋਏ ਕਈ ਵਾਰੀ ਆਪ ਹੀ ਲੁੱਟੇ ਜਾਂਦੇ, ਕੈਸੀ ਤੇਰੀ ਵਡਿਆਈ ਹੈ। ਸੋ ਆਓ ਅੱਜ ਦੇ ਅੰਮ੍ਰਿਤ ਵਚਨਾਂ ਦੀ ਵਿਚਾਰ ਆਰੰਭ ਕਰੀਏ। ਆਰੰਭਤਾ ਤੋਂ ਪਹਿਲਾਂ ਸਾਰੀ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ, ਆਪਣੇ ਆਪਣੇ ਪਰਿਵਾਰ ਸਰਬੱਤ ਜੀ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਰੋ ਅਢਾਈ ਧਰਤੀ ਮੰਗੀ, ਬਾਵਨ ਰੂਪ ਬਹਾਨੈ। ਕਿਉ ਪਿਆਲ ਜਾਏ ਕਿਉ ਛਲੀਐ, ਜੇ ਬਲ ਰੂਪ ਪਛਾਨੈ। ਗੁਰੂ ਨਾਨਕ ਸਾਹਿਬ ਜੀ ਸਮਝਾ ਰਹੇ ਨੇ, ਰਾਜਾ ਬਲ ਤੇ ਬਾਵਨ ਰੂਪ ਵਿਸ਼ਨੂੰ ਜੀ ਦਾ, ਇਹ ਸਾਖੀ ਦਾ ਜ਼ਿਕਰ ਇੱਥੇ ਕਰ ਰਹੇ ਨੇ। ਇਹ ਪ੍ਰਚਲਿਤ ਸਾਖੀਆਂ ਨੇ, ਇਹਨਾਂ ਦੇ ਪਿੱਛੇ ਹਿਸਟੋਰੀਕਲ ਫੈਕਟ ਨੇ, ਉਹ ਕੁਝ ਹੋਰ ਤਰ੍ਹਾਂ ਦੇ ਨੇ, ਕਿਉਂਕਿ ਇੰਡੀਆ ਦੇ ਵਿੱਚ ਇੱਕ ਆਰੀਅਨਸ ਆਏ, ਦੂਜਾ ਉੱਥੋਂ ਦੇ ਜਿਹੜੇ ਨੇਟਿਵ ਲੋਕ ਸੀਗੇ ਰਹਿਣ ਵਾਲੇ, ਤੇ ਉਹਨਾਂ ਦੇ ਵਿੱਚ ਲੰਮਾ ਸੰਘਰਸ਼ ਚੱਲਿਆ ਉੱਥੇ ਵੀ। ਉਹਦੇ 'ਚੋਂ ਵੀ ਕਈ ਸਾਖੀਆਂ ਬਣੀਆਂ, ਕੋਈ ਇਤਿਹਾਸ ਬਣਿਆ ਤੇ ਲਿਖਣ ਵਾਲੇ ਨੇ ਆਪਣੇ ਤਰੀਕੇ ਨਾਲ ਉਹਨੂੰ ਲਿਖਿਆ। ਸੋ ਜਿਹੜਾ ਰਾਜਾ ਬਲ ਹੈ, ਰਾਜਾ ਬਲ ਭਗਤ ਪ੍ਰਹਿਲਾਦ ਜੀ, ਜਿਹਦਾ ਜ਼ਿਕਰ ਬਾਬਾ ਜੀ ਨੇ ਕੀਤਾ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਭਗਤ ਪ੍ਰਹਿਲਾਦ ਜੀ ਦਾ ਪੋਤਰਾ ਹੈ ਇਹ, ਉਹਨਾਂ ਦੀ ਕੁਲ ਦੇ ਵਿੱਚੋਂ ਹੈ।
ਤੇ ਇਹਦਾ ਰਾਜ ਬੜਾ ਤਕੜਾ ਹੋਇਆ, ਬੜਾ ਵੱਡਾ ਰਾਜ ਸੀ। ਇਸ ਰਾਜੇ ਦੇ ਮਨ ਵਿੱਚ ਬੜਾ ਮਾਣ ਵੀ ਆ ਗਿਆ ਤੇ ਇਹਦੇ ਵਜ਼ੀਰਾਂ ਨੇ, ਇਹਦੇ ਗੁਰੂ ਨੇ ਸਲਾਹ ਦੇਣੀ, ਸਮਝਾਉਣਾ ਕਿ ਆਪਾਂ ਵਿਚਾਰ ਕੇ ਚੱਲਣਾ, ਵਿਚਾਰ ਕੇ ਚੱਲਣਾ, ਧੋਖਾ ਨਾ ਖਾ ਜਾਈਏ। ਪਰ ਕੁਦਰਤੀ ਹੈ, ਸਮੇਂ ਮੁਤਾਬਕ ਹੁਣ ਫਿਰ ਇਹਨੂੰ ਇਹਦਾ ਫਲ ਮਿਲਣਾ ਸੀ। ਦੂਜਾ ਪੱਖ ਸੀ, ਜਿਹੜੇ ਆਰੀਅਨ ਲੋਕ ਨੇ ਉਹਨਾਂ ਦਾ ਦੇਵਤਾ ਹੈ ਵਿਸ਼ਨੂੰ ਜੀ, ਤੇ ਜਿਹਨੂੰ ਸਮਾਂ ਪਾ ਕੇ ਭਗਵਾਨ ਵਿਸ਼ਨੂੰ ਜੀ ਕਹਿ ਕੇ ਪੂਜਿਆ ਜਾਂਦਾ ਹੈ। ਤੋ ਵਿਸ਼ਨੂੰ ਜੀ ਦੀ ਡਿਊਟੀ ਲੱਗੀ ਕਿ ਰਾਜੇ ਬਲ ਨੂੰ ਆਪਾਂ ਲੜ ਕੇ ਤਾਂ ਜਿੱਤ ਨਹੀਂ ਸਕਦੇ, ਲੜ ਕੇ ਤਾਂ ਉਸ ਨੂੰ ਜਿੱਤਿਆ ਨਹੀਂ ਜਾ ਸਕਦਾ, ਉਹਨੂੰ ਕਿਸੇ ਛਲ ਦੇ ਨਾਲ, ਕਿਸੇ ਤਰੀਕੇ ਦੇ ਨਾਲ ਜਿੱਤੀਏ ਤੇ ਉਹ 'ਤੇ ਫਤਿਹ ਪ੍ਰਾਪਤ ਕਰੀਏ। ਰਾਜਾ ਬਲ ਇਹ ਆਪਣੀ ਵਡਿਆਈ ਦੇ ਲਈ ਸਮੇਂ-ਸਮੇਂ ਵੱਡੇ ਪ੍ਰੋਗਰਾਮ ਕਰਾਉਂਦਾ ਸੀਗਾ। ਉਸ ਵੇਲੇ ਜਿਹੜੇ ਪ੍ਰੋਗਰਾਮ ਜਾਂ ਸਮਾਗਮ ਕੀਤੇ ਜਾਂਦੇ ਸੀ, ਉਹਨਾਂ ਨੂੰ ਜੱਗ ਕਹਿ ਲਿਆ ਜਾਂਦਾ ਸੀ, ਜੱਗ ਕਰਾਉਂਦਾ ਸੀ। ਜੱਗਾਂ ਦੇ ਵੱਖਰੇ ਵੱਖਰੇ ਨਾਮ ਹੁੰਦੇ ਸੀਗੇ। ਤੋ ਇਹਨੇ ਜੱਗ ਕਰਾਇਆ, ਦਾਨ ਪੁੰਨ ਕਰਨਾ। ਇਧਰੋਂ ਵਿਸ਼ਨੂੰ ਜੀ ਨੇ ਦੇਖਿਆ ਵੀ ਇਹਦੀ ਕਮਜ਼ੋਰੀ ਕੀ ਹੈ। ਇਹਦੀ ਕਮਜ਼ੋਰੀ ਦੇਖੀ ਵੀ ਜਦੋਂ ਇਹ ਦਾਨ ਪੁੰਨ ਕਰਦਾ ਹੈ ਨਾ, ਤਾਂ ਉਸ ਵੇਲੇ ਫਿਰ ਬਹੁਤ ਵਡਿਆਈ 'ਚ ਆ ਜਾਂਦਾ ਹੈ, ਤੇ ਇਹੋ ਜਿਹੇ ਮੌਕੇ ਤੇ ਜਾ ਕੇ ਇਹਦੇ ਨਾਲ ਕੋਈ ਗੇਮ ਪਾਉਣੀ ਚਾਹੀਦੀ ਆ। ਵਿਸ਼ਨੂੰ ਜੀ ਗਏ, ਇੱਕ ਛੋਟੇ ਜਿਹੇ ਬ੍ਰਾਹਮਣ ਦਾ ਰੂਪ ਬਣਾ ਲਿਆ, ਜਿਸ ਦਾ ਜ਼ਿਕਰ ਗੁਰੂ ਸਾਹਿਬ ਜੀ ਇਦਾਂ ਕਰ ਰਹੇ ਨੇ, 52 ਰੂਪ ਬਹਾਨਾ। 52, 52 ਦਾ ਅਰਥ ਹੁੰਦਾ ਹੈ 52। ਗੁਰੂ ਗ੍ਰੰਥ ਸਾਹਿਬ 'ਚ ਅੱਖਰ ਬਹੁਤ ਵਾਰੀ ਆਏਗਾ। 52 ਜਿਹੜਾ ਚੰਦਨ ਹੈ, ਚੰਦਨ ਨੂੰ ਵੀ 52 ਚੰਦਨ ਲਿਖਿਆ ਮਹਾਰਾਜ ਦੀ ਬਾਣੀ 'ਚ। ਇੱਕ ਤਾਂ ਚੰਦਨ ਦਾ ਦਰਖਤ ਉੱਦਾਂ ਵੱਡਾ ਦਰਖਤ ਹੁੰਦਾ, ਇੱਕ ਹੈ ਇੱਕ ਛੋਟਾ ਚੰਦਨ ਦਾ ਦਰਖਤ ਹੁੰਦਾ। 52 ਦਾ ਅਰਥ ਹੁੰਦਾ 52। ਇਦਾਂ 52 ਉਂਗਲਾਂ ਰੱਖ ਕੇ ਜਿੰਨੀ ਕੁ ਉਚਾਈ ਬਣਦੀ ਹੈ, ਐਡੀ ਕੁ ਉਚਾਈ ਦਾ ਦਰਖਤ ਹੈ ਉਹ, ਪਰ ਉਹਦੀ ਖੁਸ਼ਬੂ ਸਭ ਤੋਂ ਤੇਜ਼ ਮੰਨੀ ਜਾਂਦੀ ਹੈ। ਤਾਂ ਹੁਣ 52 ਰੂਪ ਜਿਹਨੂੰ ਕਿਹਾ ਜਾਂਦਾ, ਮਤਲਬ ਗਿੱਠਾ ਜਿਹਾ ਸਰੂਪ, ਥੋੜਾ ਜਿਹਾ ਗਿੱਠਾ ਜਿਹਾ ਕੁੱਬਾ ਜਿਹਾ ਸਰੂਪ ਬਣਾ ਕੇ, ਗਰੀਬੜਾ ਜਿਹਾ ਬਣ ਕੇ, ਇਸ ਤਰ੍ਹਾਂ ਇੱਕ ਬ੍ਰਾਹਮਣ ਰਾਜਾ ਬਲਦੇਵ ਉਸ ਵੇਲੇ ਆ ਗਿਆ ਜਦੋਂ ਇਹ ਜੱਗ ਕਰਨ ਤੋਂ ਬਾਅਦ ਦਾਨ ਕਰ ਰਿਹਾ ਹੁੰਦਾ ਹੈ। ਤੇ ਆ ਕੇ ਜਦੋਂ ਬਾਕੀਆਂ ਨੇ ਦਾਨ ਮੰਗਿਆ, ਉਹਨਾਂ ਨੂੰ ਦਾਨ ਦਿੰਦੇ ਗਏ। ਇਹਦੀ ਵਾਰੀ ਆ ਗਈ, ਹਾਂਜੀ ਤੁਸੀਂ ਦੱਸੋ। ਕਹਿੰਦਾ ਜੀ ਮੈਂ ਬ੍ਰਾਹਮਣ ਹਾਂ। ਠੀਕ ਹੈ ਜੀ, ਕੀ ਚਾਹੀਦਾ? ਹੁਣ ਇਹਨੂੰ ਛਲਣ ਦੇ ਲਈ ਉਹ ਕਹਿੰਦੇ ਨੇ, ਕਹਿੰਦੇ ਵੀ ਮੈਨੂੰ ਬਸ 2.5 ਕਰਮ ਧਰਤੀ ਦੇ ਦੇ, ਬਸ ਉੱਥੇ ਬੈਠਾ ਰੱਬ ਦੇ ਗੁਣ ਗਾਉਂਦਾ ਰਹੂੰਗਾ, ਤੇਰੀ ਸਿਫਤ ਕਰੂੰਗਾ ਵੀ ਰਾਜੇ ਨੇ ਦਾਨ ਦਿੱਤਾ।
ਰਾਜਾ ਬਲ ਹੱਸ ਪਿਆ, ਕਹਿੰਦਾ ਮੈਂ ਐਡਾ ਵੱਡਾ ਰਾਜਾ, ਤੂੰ ਮੇਰੇ ਤੋਂ 2.5 ਕਰਮ ਧਰਤੀ ਮੰਗੀ। 2.5 ਕਰਮ ਹੁੰਦਾ ਹੈ, ਜਿਸ ਤਰ੍ਹਾਂ ਕਿ ਸਿਆਣੇ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਹੈ, ਆਪਾਂ ਜਿਹੜੀ ਮਿਣਤੀ ਮਿਣਦੇ ਆ ਆਮ ਕਰਮਾਂ ਦੇ ਨਾਲ ਮਿਣਦੇ ਆ। ਇੱਕ ਸਟੈਪ ਚੱਕ ਕੇ ਜਦੋਂ ਅਗਲਾ ਸਟੈਪ ਰੱਖ ਲਈਏ ਫਿਰ ਉਹਨੂੰ ਇੱਕ ਪੂਰਾ ਕਰਮ ਮੰਨ ਲਿਆ ਜਾਂਦਾ। ਉਹਦੇ ਵਿੱਚ ਲਗਭਗ 5 ਫੁੱਟ ਜਗ੍ਹਾ ਆ ਜਾਂਦੀ ਹੈ। ਜਦੋਂ ਆਪਾਂ ਇੱਕ ਕਰਮ ਤੋਂ ਦੂਜਾ ਕਰਮ ਰੱਖਦੇ ਹਾਂ, 57 ਇੰਚ ਜਗ੍ਹਾ ਹੁੰਦੀ ਹੈ ਅਸਲ ਵਿੱਚ। ਤੇ ਜਦੋਂ ਵੀ ਕਿਤੇ ਨਾਪਣਾ ਹੋਵੇ ਤਾਂ ਉਹ ਕਰਮਾਂ ਦੇ ਨਾਲ ਲਗਭਗ ਐਨ ਪੂਰੀ ਐਕੂਰੇਸੀ ਦੇ ਨਾਲ ਹੀ ਨਾਪਿਆ ਜਾ ਸਕਦਾ, ਥੋੜ੍ਹੇ ਜਿਹੇ ਐਕਸਪੀਰੀਅੰਸ ਦੇ ਨਾਲ। ਬਹੁਤ ਸੌਖਾ ਨਾਪਣਾ ਜਗ੍ਹਾ ਨੂੰ। ਸੋ ਹੁਣ 2.5 ਕਰਮ ਕਿੰਨੇ ਕੁ ਹੋ ਗਏ? ਥੋੜ੍ਹੀ ਜਿਹੀ ਜਗ੍ਹਾ, ਪਰ ਇਹਦਾ ਰੂਪ ਬਹੁਤ ਛੋਟਾ ਸੀ। ਰਾਜਾ ਬਲ ਹੱਸ ਪਿਆ ਵੀ ਤੇਰੇ ਤਾਂ 2.5 ਕਰਮ ਇੱਥੇ ਤੱਕ ਹੀ ਬਣ ਜਾਣੇ, ਬੈਠਣ ਜੋਗੀ ਜਗ੍ਹਾ ਬਣਨੀ ਹੈ, ਤੂੰ ਮੰਗਣਾ ਮੇਰੇ ਤੋਂ ਕੋਈ ਵੱਡੀ ਚੀਜ਼ ਮੰਗ ਲੈ। ਅਖੀਰ ਇਹ ਕਹਿੰਦਾ ਵੀ ਨਹੀਂ ਮਹਾਰਾਜ, ਮੈਨੂੰ 2.5 ਕਰਮੇ ਦੇ ਦਿਓ, ਵਚਨ ਕਰੋ। ਤੇ ਰਾਜੇ ਨੇ ਵਚਨ ਕਰ ਦਿੱਤਾ। 2.5 ਕਰਮ ਜਦੋਂ ਮਾਪਣ ਲੱਗਿਆ, ਉਦੋਂ ਬਾਅਦ ਲਿਖਿਆ ਕਿ ਇਹ ਬਾਮਣ ਰੂਪ ਵਾਲੇ ਵਿਸ਼ਨੂੰ ਜੀ ਨੇ ਆਪਣਾ ਸਰੂਪ ਬੜਾ ਵੱਡਾ ਕਰ ਲਿਆ ਤੇ 2 ਕਰਮਾਂ ਦੇ ਵਿੱਚ ਹੀ ਉਹਦਾ ਸਾਰਾ ਰਾਜ ਮਾਪ ਲਿਆ। ਇਹ ਤਾਂ ਹੁਣ ਮੇਰਾ ਹੋ ਗਿਆ। ਹੇ ਰਾਜਨ, ਅਜੇ ਇੱਕ ਕਰਮ, ਅੱਧਾ ਕਰਮ ਮੇਰਾ ਰਹਿੰਦਾ, ਉਹ ਕਿੱਥੇ ਰੱਖਾਂ ਦੱਸ। ਰਾਜਾ ਵੀ ਆਪਣੇ ਬਚਨ ਦਾ ਬਲੀ ਸੀ। ਇਹ ਕਹਿੰਦਾ ਮਹਾਰਾਜ ਜੀ, ਹੁਣ ਜੇ ਰਹਿ ਗਿਆ ਨਾ ਅੱਧਾ ਕਰਮ, ਉਹ ਮੇਰੇ ਸਿਰ ਤੇ ਰੱਖ ਲਓ ਬਸ। ਫਿਰ ਉਹਨੇ ਸਿਰ ਦੇ ਉੱਪਰ ਕਰਮ ਰੱਖਿਆ। ਸਾਖੀ ਇਹ ਗੱਲ ਕਹਿੰਦੀ ਹੈ ਕਿ ਵਜਨ ਦੇ ਨਾਲ ਉਹਨੂੰ ਹੇਠਾਂ ਪਤਾਲ ਤੱਕ ਦੱਬ ਦਿੱਤਾ। ਹੁਣ ਵਿਸ਼ਨੂੰ ਜੀ ਨੇ ਆਪਣਾ ਕੰਮ ਕਰ ਲਿਆ, ਰਾਜਾ ਬਲ ਤੋਂ ਆਪਣਾ ਛਲ ਕਰਕੇ ਕਹਿ ਲਓ, ਕਿੱਦਾਂ ਵੀ ਕਹਿ ਲਓ ਵੀ ਰਾਜ ਲੈ ਲਿਆ, ਪਤਾਲ 'ਚ ਭੇਜ ਦਿੱਤਾ ਉਹਨੂੰ। ਜਦੋਂ ਇੱਥੋਂ ਜਾਣ ਲੱਗੇ ਵੀ ਮੇਰਾ ਕੰਮ ਹੋ ਗਿਆ, ਤੇ ਰਾਜਾ ਬਲ ਨੇ ਇਹਨਾਂ ਨੂੰ ਫੜ ਲਿਆ। ਕਹਿੰਦਾ ਵੀ ਮੈਂ ਤਾਂ ਆਪਣਾ ਬਚਨ ਪੂਰਾ ਕੀਤਾ, ਤੁਹਾਨੂੰ ਮੈਂ ਆਪਣੀ 2.5 ਕਰਮ ਧਰਤੀ ਦੇ ਦਿੱਤੀ ਹੈ, ਪਰ ਤੁਸੀਂ ਵੀ ਜਦੋਂ 2.5 ਕਰਮ ਧਰਤੀ ਮੰਗੀ ਸੀ, ਇੱਕ ਬਚਨ ਕੀਤਾ ਸੀ ਵੀ ਜਦੋਂ ਮੈਨੂੰ ਤੁਸੀਂ ਧਰਤੀ ਦਿਓਗੇ ਵੀ ਮੈਂ ਉੱਥੇ ਬੈਠਾ ਰੱਬ ਦੇ ਗੁਣ ਗਾਉਂਦਾ ਰਹੂੰਗਾ, ਤੁਹਾਡੇ ਦਰ ਤੇ ਬੈਠਾ। ਵੀ ਹੁਣ ਆਪਣਾ ਹੀ ਬਚਨ ਪੂਰਾ ਕਰੋ। ਉਹ ਵਿਸ਼ਨੂੰ ਜੀ ਜਿਹੜੇ ਇਹਨੂੰ ਛਲਣ ਆਏ ਸੀ, ਉਹ ਆਪ ਵੀ ਚਲੇ ਗਏ। ਫਿਰ ਉਹਨਾਂ ਨੂੰ ਇਕਰਾਰ ਕਰਨਾ ਪਿਆ ਵੀ ਹੇ ਰਾਜਾ ਬਲ, ਬੇਸ਼ੱਕ ਦੀ ਤੇਰੇ ਤੋਂ ਮੈਂ ਰਾਜ ਖੋਹ ਲਿਆ, ਲੈ ਲਿਆ, ਪਰ ਇਹ ਤੇਰੇ ਨਾਲ ਵਾਅਦਾ ਰਿਹਾ ਵੀ ਤੇਰੇ ਦਰ ਤੇ ਸਾਲ ਵਿੱਚ ਇੱਕ ਵਾਰੀ ਮੈਂ ਬਹਿ ਕੇ ਜਸ ਕਰਿਆ ਕਰੂੰ, ਵਡਿਆਈ ਕਰਿਆ ਕਰੂੰਗਾ।
ਤੋ ਇਹ ਸਾਖੀ ਗੁਰੂ ਨਾਨਕ ਸਾਹਿਬ ਨੇ ਇੱਥੇ ਪ੍ਰਮਾਣ ਦੇ ਰੂਪ 'ਚ ਦਿੱਤੀ ਹੈ, ਜੋ ਆਮ ਲੋਕਾਂ ਵਿੱਚ ਪ੍ਰਚਲਿਤ ਸੀ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਘਰੋਂ ਅਢਾਈ ਧਰਤੀ ਮੰਗੀ, 2.5 ਕਦਮ ਧਰਤੀ ਮੰਗ ਲਈ, ਬਾਵਨ ਰੂਪ ਬਹਾਨੈ। ਵਿਸ਼ਨੂੰ ਜੀ ਨੇ ਬਾਵਨ ਰੂਪ ਬਣਾ ਕੇ, ਕਿਉਂ ਭਿਆਲ ਜਾਏ ਕਿਉ ਛਲੀਐ, ਜੇ ਬਲ ਰੂਪ ਪਛਾਨੈ। ਰਾਜਾ ਬਲੀ ਉਹਦਾ ਗੁਰੂ ਉਹਨੂੰ ਸਮਝਾਉਂਦਾ ਰਹਿੰਦਾ ਸੀ, ਸੁਚੇਤ ਸੀ, ਐਡਾ ਵੱਡਾ ਰਾਜ ਉਦਾਂ ਤਾਂ ਬਣਾ ਨਹੀਂ ਲਿਆ, ਸਿਆਣਾ ਬੰਦਾ ਸੀ, ਪਰ ਅਖੀਰ ਜਦੋਂ ਉਹਦਾ ਸਮੇਂ ਦਾ ਫਲ ਮਿਲਣਾ ਸੀ, ਉਹ ਪਛਾਣ ਨਹੀਂ ਸਕਿਆ ਵੀ ਮੇਰੇ ਨਾਲ ਐਡਾ ਵੱਡਾ ਕਪਟ ਹੋ ਰਿਹਾ, ਪਛਾਣ ਨਹੀਂ ਸਕਿਆ। ਵਿਸ਼ਨੂੰ ਜੀ ਜਿਹੜੇ ਉਹਨੂੰ ਕਪਟ ਕਰਨ ਆਏ, ਉਹਦੇ ਤੋਂ ਧਰਤੀ ਲੈਣ ਆਏ, ਉਹ ਵੀ ਅਖੀਰ ਆਪਣੀ ਗੱਲ ਵਿੱਚ ਫਸ ਗਿਆ ਵੀ ਮੈਨੂੰ ਥੋੜ੍ਹੀ ਜਿਹੀ ਧਰਤੀ ਦੇ ਦੇ, ਮੈਂ ਬੈਠਾ ਜਸ ਗਾਉਂਦਾ ਰਹੂੰਗਾ ਆਪਦਾ। ਉਹ ਵੀ ਆਪਣੇ ਬਚਨ 'ਚ ਫਸ ਗਿਆ। ਭਾਵ ਇਹ ਹੈ ਕਿ ਇਨਸਾਨ ਬਹੁਤ ਸਿਆਣਾ ਹੁੰਦਾ ਹੈ, ਸਮਝਦਾਰ ਹੁੰਦਾ ਹੈ, ਸੂਝਵਾਨ ਹੁੰਦਾ ਹੈ, ਪਰ ਕਈ ਵਾਰੀ ਸਮਾਂ ਐਸਾ ਆ ਜਾਂਦਾ ਵੱਡੇ ਵੱਡੇ ਸਿਆਣੇ ਲੋਕਾਂ ਨੂੰ ਬੜੀਆਂ ਵੱਡੀਆਂ ਗਲਤੀਆਂ ਲੱਗ ਜਾਂਦੀਆਂ ਨੇ, ਬਹੁਤ ਵੱਡੇ ਉਹਨਾਂ ਨੂੰ ਭੁਲੇਖੇ ਲੱਗ ਜਾਂਦੇ ਨੇ ਤੇ ਬਹੁਤ ਵੱਡੀਆਂ ਵੱਡੀਆਂ ਜ਼ਿੰਦਗੀ ਦੀਆਂ ਗਲਤੀਆਂ ਉਹਨਾਂ ਤੋਂ ਹੋ ਜਾਂਦੀਆਂ ਨੇ। ਤੇ ਗੁਰੂ ਸਾਹਿਬ ਜੀ ਨੇ ਇਸੇ ਗੱਲ ਨੂੰ ਰਹਾਉ ਦੀਆਂ ਪੰਕਤੀਆਂ 'ਚ ਕਿਹਾ, ਕੋਈ ਜਾਣ ਨਾ ਭੂਲੇ ਭਾਈ, ਮੇਰੇ ਭਰਾਵੋ, ਕੋਈ ਜਾਣ ਬੁੱਝ ਕੇ ਤਾਂ ਭੁੱਲ ਨਹੀਂ ਕਰਦਾ ਹੈ। ਕੋਈ ਨਹੀਂ ਚਾਹੁੰਦਾ ਹੈ ਮੇਰੇ ਤੋਂ ਗਲਤੀ ਹੋਵੇ, ਮੇਰਾ ਕੋਈ ਫਿਜ਼ੀਕਲੀ ਨੁਕਸਾਨ ਹੋਵੇ, ਮੇਰਾ ਕੋਈ ਫਾਈਨੈਂਸ਼ੀਅਲੀ ਨੁਕਸਾਨ ਹੋਵੇ, ਮੇਰੇ ਕੋਈ ਮਾਣ ਸਤਿਕਾਰ ਨੂੰ ਠੇਸ ਪੁੱਜੇ, ਕੋਈ ਨਹੀਂ ਚਾਹੁੰਦਾ ਹੈ। ਪਰ ਸਮਾਂ ਬਣ ਜਾਂਦਾ ਹੈ, ਕਿਉਂਕਿ ਇਹ ਵਾਹਿਗੁਰੂ ਦੀ ਖੇਡ ਹੀ ਐਸੀ ਹੈ, ਰਚਨਾ ਹੀ ਐਸੀ ਹੈ। ਇਹ ਤੀਜੀ ਸਾਖੀ ਹੈ। ਚੌਥੀ ਸਾਖੀ ਗੁਰੂ ਸਾਹਿਬ ਜੀ ਜਿਹੜੀ ਦੱਸਦੇ ਨੇ, ਰਾਜਾ ਜਨਮੇਜਾ ਦੇ ਮਤੀ ਵਰਜ ਵਿਆਸ ਪੜਾਇਆ। ਰਾਜਾ ਜਨਮੇਜਾ ਇਹ ਪਾਂਡਵਾਂ ਦੀ ਕੁਲ ਦੇ ਵਿੱਚੋਂ ਹੋਇਆ। ਇਹਦੇ ਰਾਜ ਤੋਂ ਅੱਗੇ ਫਿਰ ਕਲਯੁਗ ਦਾ ਸਮਾਂ ਹਿੰਦੂ ਗ੍ਰੰਥਾਂ ਮੁਤਾਬਕ ਮੰਨਿਆ ਜਾਂਦਾ ਹੈ। ਇਹਦੇ ਗੁਰੂ ਸੀਗੇ ਰਿਸ਼ੀ ਵਿਆਸ ਜੀ। ਰਿਸ਼ੀ ਵਿਆਸ ਜੀ ਨੇ ਇਹਨਾਂ ਨੂੰ ਮਹਾਭਾਰਤ ਦੀ ਕਥਾ ਪੜ੍ਹਾਈ ਸਾਰੀ ਵੀ ਏਦਾਂ ਹੋਇਆ ਭਾਈ, ਸਾਰਾ ਕੁਝ ਵਰਤਾਰਾ ਵਰਤਿਆ। ਜਨਮੇਜਾ ਕਥਾ ਸੁਣਦੇ ਸੁਣਦੇ ਇੱਕ ਵਾਰੀ ਕਦੇ ਗੰਭੀਰ ਹੋ ਗਿਆ ਤੇ ਹੱਸਣ ਲੱਗਿਆ, ਮੁਸਕਰਾ ਪਿਆ। ਵਿਆਸ ਜੀ ਕਹਿੰਦੇ ਵੀ ਤੇਰੇ ਮਨ 'ਚ ਕੋਈ ਖਿਆਲ ਆਇਆ, ਕਿਉਂ ਹੱਸਿਆ? ਇਹ ਕਹਿੰਦਾ, ਗੁਰੂ ਜੀ ਤੁਸੀਂ ਮੈਨੂੰ ਕਥਾ ਸੁਣਾ ਰਹੇ ਹੋ, ਕਥਾ ਦੇ ਵਿੱਚ ਕਹਿ ਰਹੇ ਹੋ ਭਗਵਾਨ ਕ੍ਰਿਸ਼ਨ ਜੀ ਨੇ ਇਸ ਤਰ੍ਹਾਂ ਕਿਹਾ, ਭਗਵਾਨ ਕ੍ਰਿਸ਼ਨ ਜੀ ਨੇ ਇਦਾਂ ਕੀਤਾ। ਵੀ ਜੇ ਕ੍ਰਿਸ਼ਨ ਜੀ ਭਗਵਾਨ ਸੀ, ਪਾਂਡਵਾਂ ਦੇ ਵੱਲ ਸੀ, ਪਾਂਡਵਾਂ ਨੂੰ ਇੰਨੇ ਦੁੱਖ ਕਿਉਂ ਝੱਲਣੇ ਪਏ, ਇੰਨਾ ਕੁਝ ਕਿਉਂ ਹੋਇਆ, ਉਹ ਸੁਖੀ ਕਿਉਂ ਨਾ ਰਹਿ ਸਕੇ ਜੋ ਭਗਵਾਨ ਸੀਗੇ ਉਹਨਾਂ ਦੇ ਨਾਲ ਸੀ।
ਫਿਰ ਬਿਆਸ ਵਰਜ ਬਿਆਸ ਪੜ੍ਹਾਇਆ। ਬਿਆਸ ਜੀ ਪੜ੍ਹਾਉਂਦੇ ਨੇ, ਕਹਿੰਦੇ ਵੀ ਰਾਜਨ ਠੀਕ ਹੈ, ਸੰਸਾਰ ਦੇ ਉੱਪਰ ਵੱਡੀਆਂ ਤਾਕਤਾਂ, ਸਧਾਰਨ ਲੋਕ, ਹਰ ਇੱਕ ਤਰ੍ਹਾਂ ਦੇ ਜੀਵ ਆਉਂਦੇ ਨੇ, ਪਰ ਇਹ ਕੁਦਰਤ ਦਾ ਖੇਡ ਹੈ, ਰੱਬ ਦਾ, ਵਾਹਿਗੁਰੂ ਦੀ ਇੱਕ ਖੇਡ ਹੈ ਵੀ ਇੱਥੇ ਜੋ ਕੁਝ ਵਰਤਣਾ ਹੁੰਦਾ ਨਾ ਵਰਤਦਾ ਹੀ ਹੈ। ਸੰਸਾਰ ਏਦਾਂ ਹੀ ਚੱਲਦਾ, ਦੁਨੀਆ ਏਦਾਂ ਹੀ ਚੱਲਦੀ ਹੈ। ਫਿਰ ਇਹ ਦੂਜੀ ਗੱਲ ਕਹਿੰਦਾ ਹੈ, ਕਹਿੰਦਾ ਵੀ ਜੇ ਕ੍ਰਿਸ਼ਨ ਜੀ ਭਗਵਾਨ ਸੀ, ਪਾਂਡਵਾਂ ਨੂੰ ਦੱਸ ਦਿੰਦੇ ਵੀ ਆਉਣ ਵਾਲੇ ਟਾਈਮ 'ਚ ਇੱਦਾਂ ਹੋਣਾ, ਇੱਦਾਂ ਹੋਣਾ, ਪਹਿਲਾਂ ਹੀ ਬਚ ਜਾਂਦੇ ਵੀ ਤੁਸੀਂ ਜੂਆ ਖੇਡੋਗੇ, ਹਾਰੋਗੇ, ਪਤਨੀ ਵੀ ਹਾਰ ਜਾਓਗੇ, ਇਸ ਤਰ੍ਹਾਂ ਤੁਹਾਡੇ ਨਾਲ ਹੋਣਾ, ਪਹਿਲਾਂ ਹੀ ਬਚ ਜਾਂਦੇ। ਬਿਆਸ ਜੀ ਫਿਰ ਸਮਝਾਉਂਦੇ ਨੇ, ਕਹਿੰਦੇ ਵੀ ਨਹੀਂ, ਇੱਦਾਂ ਨਹੀਂ ਹੁੰਦਾ, ਜਿਹੜਾ ਕੁਝ ਹੋਣਾ ਹੋਣਾ ਹੀ ਹੁੰਦਾ। ਇਹ ਕਹਿੰਦਾ ਵੀ ਨਹੀਂ, ਮੈਂ ਨਹੀਂ ਮੰਨਦਾ। ਅਖੀਰ ਇੱਥੇ ਇਹ ਅੜ ਗਿਆ ਇਸ ਗੱਲ ਤੇ। ਬਿਆਸ ਜੀ ਨੇ ਚੰਗਾ ਸਮਝਾਇਆ ਇਹਨੂੰ। ਇਹ ਕਹਿੰਦਾ ਵੀ ਨਹੀਂ, ਸਿਖਾਈਏ ਦੱਸੀਏ ਇਨਸਾਨ ਤੇ ਪਸ਼ੂ ਵਿੱਚ ਫਰਕ ਹੁੰਦਾ ਹੈ। ਮਨੁੱਖ ਨੂੰ ਕੋਈ ਗੱਲ ਸਮਝਾਈ ਜਾਏ ਉਹਦੇ ਨਫੇ ਤੇ ਨੁਕਸਾਨ ਵਾਲੀ, ਇਨਸਾਨ ਯਾਦ ਰੱਖਦਾ। ਤਾਂ ਰਿਸ਼ੀ ਬਿਆਸ ਫਿਰ ਇਹਦੇ ਵੱਲ ਨੂੰ ਦੇਖ ਕੇ ਤੱਕ ਕੇ ਕਹਿੰਦੇ, ਰਾਜਨ ਫਿਰ ਤੈਨੂੰ ਵੀ ਮੈਂ ਕੋਈ ਗੱਲ ਸਮਝਾਉਣਾ, ਤੂੰ ਯਾਦ ਰੱਖੀ। ਕੀ ਗੱਲ ਹੈ? ਫਿਰ ਇਹਨਾਂ ਨੇ ਦੱਸਿਆ ਆਉਣ ਵਾਲੇ ਸਮੇਂ 'ਚ ਇੱਦਾਂ ਕਰਕੇ ਤੂੰ ਕਿਸੇ ਇਸਤਰੀ ਦੇ ਨਾਲ ਵਿਆਹ ਕਰੇਗਾ, ਤੇਰੇ ਮਨ ਦੀ ਵਾਸ਼ਨਾ ਹੋਰ ਵਧਦੀ ਜਾਏਗੀ, ਹੋਰ ਰਾਣੀਆਂ ਨਾਲ ਵਿਆਹ ਕਰੇਗਾ, ਆਪਣੀ ਅਸਲ ਰਾਣੀਆਂ ਨੂੰ ਛੱਡੇਗਾ ਤੂੰ, ਤੇਰੇ ਹੱਥੋਂ ਜੱਗ ਕਰਦੇ ਹੋਏ ਬ੍ਰਾਹਮਣਾਂ ਦਾ ਕਤਲ ਹੋਣਾ, ਇਹ ਗੱਲ ਯਾਦ ਰੱਖੀ। ਤੈਨੂੰ ਸਮਝਾ ਦਿੱਤੀ ਹੈ ਤੇ ਹੁਣ ਸਮਾਂ ਆਉਣ ਤੇ ਫਿਰ ਭਾਈ ਬਚ ਜਾਈਂ। ਸਾਰੀ ਗੱਲ ਸਮਝਾ ਦਿੱਤੀ। ਪਰ ਹੋਇਆ ਕੀ? ਤਿਨ ਕਰ ਜੱਗ 18 ਘਾਏ, ਕਿਰਤ ਨ ਚੱਲੈ ਚਲਾਇਆ। ਤਿੰਨ ਉਸ ਰਾਜੇ ਨੇ, ਰਾਜਾ ਜਨਮੇਜਾ ਨੇ, ਬਿਲਕੁਲ ਉੱਦਾਂ ਹੀ ਹੁੰਦਾ ਗਿਆ। ਇਹਨੇ ਵਿਆਹ ਵੀ ਕੀਤਾ, ਆਪਣੀਆਂ ਰਾਣੀਆਂ ਛੱਡ ਦਿੱਤੀਆਂ, ਦੂਜੀਆਂ ਇਸਤਰੀਆਂ ਨੂੰ ਘਰ ਰੱਖਿਆ ਜਿਹੜੀਆਂ ਬਹੁਤ ਤਰ੍ਹਾਂ ਦੇ ਫੈਸ਼ਨ ਕਰਦੀਆਂ ਸੀ, ਬਹੁਤ ਕੁਝ ਸੀ। ਅਖੀਰ ਇਹਨੇ ਜੱਗ ਕੀਤਾ। ਉਹ ਜੱਗ ਤੇ ਪੰਡਿਤ ਬ੍ਰਾਹਮਣ ਸੱਦੇ ਤੇ ਇਹਦੇ ਜਿਹੜੀ ਰਾਣੀ ਸੀ ਨਾ, ਉੱਦਾਂ ਲਿਆਂਦੀ ਹੋਈ ਔਰਤ ਘਰ ਦੇ ਵਿੱਚ ਜਿਹੜੀਆਂ ਸੀ, ਉਹ ਜਦੋਂ ਜੱਗ ਕਰਕੇ ਆਈ ਹੈ ਤੇ ਉਹਨੇ ਬਹੁਤ ਬਰੀਕ ਕੱਪੜੇ ਪਾਏ ਹੋਏ ਸੀਗੇ। ਜਦੋਂ ਖੜੀ ਹੋਈ ਹੈ, ਹਵਾ ਦਾ ਬੁੱਲਾ ਆਇਆ, ਕੱਪੜੇ ਇੱਧਰ ਉੱਧਰ ਉੱਡੇ। ਜੱਗ ਕਰਨ ਵਾਲੇ ਬ੍ਰਾਹਮਣਾਂ ਦੀ ਕੁਦਰਤੀ ਨਿਗਾਹ ਪੈ ਗਈ, ਉਹਨਾਂ ਚੋਂ ਇੱਕ ਦੋ ਹੱਸ ਪਏ ਵਿੱਚੋਂ। ਜਦੋਂ ਹੱਸੇ, ਇਹਨੂੰ ਇੰਨਾ ਗੁੱਸਾ ਆਇਆ, ਇੱਕੋਦਮ ਕਹਿੰਦਾ ਵੀ ਇਹਨਾਂ ਨੂੰ ਕਤਲ ਕਰ ਦਿਓ ਮੌਕੇ ਤੇ। 18 ਦੇ 18 ਬ੍ਰਾਹਮਣ ਕਤਲ ਹੋ ਗਏ। ਹਾਲਾਂਕਿ ਇਹਨੂੰ ਪਹਿਲਾਂ ਦੱਸਿਆ ਹੋਇਆ ਸੀ, ਸਮਝਾਇਆ ਹੋਇਆ ਸੀ ਵੀ ਤੇਰੇ ਹੱਥੋਂ ਆਹ ਕੰਮ ਹੋਣਾ, ਮਹਾਰਾਜ ਫਰਮਾਉਂਦੇ ਨੇ, ਤਿੰਨ ਕਰ ਜੱਗ 18 ਘਾਏ, 18 ਦੇ 18 ਪੰਡਤ ਮਾਰ ਦਿੱਤੇ, ਕਿਰਤ ਨਾ ਚੱਲੈ ਚਲਾਇਆ। ਜਿਹੜੀ ਕਿਰਤ ਪਈ ਹੋਈ ਹੈ, ਵਰਤਣਾ ਵਰਤਾਰਾ ਨਾ, ਉਹ ਚਲਾਇਆ ਤੇ ਅੱਗੇ ਪਾਇਆ ਤੇ ਖਤਮ ਕੀਤਿਆਂ ਚੱਲਦਾ ਨਹੀਂ, ਉਹ ਚੀਜ਼ ਹੋ ਕੇ ਹੀ ਰਹਿੰਦੀ ਹੈ, ਵਰਤ ਕੇ ਰਹਿੰਦੀ ਹੈ। ਹੁਣ ਇਹ ਚਾਰ ਉਦਾਹਰਨਾਂ ਦੇਣ ਤੋਂ ਬਾਅਦ ਗੁਰੂ ਨਾਨਕ ਸਾਹਿਬ ਫਿਰ ਹੁਣ ਗੱਲ ਕਰਦੇ ਨੇ, ਗਣਤ ਨਾ ਗਣੀ ਹੁਕਮ ਪਛਾਣਾ, ਬੋਲੀ ਭਾਏ ਸੁਭਾਈ। ਰੱਬ ਜੀ, ਮੈਂ ਇਹਨਾਂ ਸਾਖੀਆਂ ਦੀਆਂ ਗੱਲਾਂ ਕਰਕੇ ਜਾਂ ਹੋਰ ਵਿਚਾਰਾਂ ਕਰਕੇ ਤੇਰੀ ਕੁਦਰਤ ਦੀ ਗਿਣਤੀ ਕਰਕੇ ਅੰਤ ਨਹੀਂ ਪਾ ਰਿਹਾ ਤੇਰਾ। ਮੈਂ ਹੁਕਮ ਪਛਾਣਾ, ਮੈਂ ਤਾਂ ਤੇਰੇ ਹੁਕਮ ਨੂੰ ਸਮਝਣ ਦਾ ਯਤਨ ਕਰ ਰਿਹਾ ਵੀ ਕਿਵੇਂ ਤੇਰਾ ਹੁਕਮ ਵਰਤਦਾ ਹੈ। ਬੋਲੀ ਭਾਏ ਸੁਭਾਈ, ਬੜੇ ਪਿਆਰ ਦੇ ਨਾਲ ਮੈਂ ਤਾਂ ਤੇਰੇ ਗੁਣ ਗਾਉਣੇ ਚਾਹੁੰਦਾ, ਕਿੱਡੀ ਤੇਰੀ ਕੁਦਰਤ, ਕਿਵੇਂ ਵਰਤਾਰੇ ਵਰਤਦੇ ਆ। ਜੋ ਕਿਛ ਵਰਤੈ ਤੁਧੈ ਸਲਾਹੀ, ਸਭ ਤੇਰੀ ਵਡਿਆਈ। ਜੋ ਕੁਝ ਵਰਤ ਰਿਹਾ ਉਹਨੂੰ ਦੇਖ ਕੇ ਮੈਂ ਤਾਂ ਤੇਰੀ ਸਿਫਤ ਸਲਾਹ ਕਰ ਰਿਹਾ, ਰੱਬਾ ਇਹ ਤੇਰੀ ਵਡਿਆਈ ਵਰਤ ਰਹੀ ਆ। ਕੀ ਹੋ ਰਿਹਾ ਕਿ ਉੱਪਰੋਂ ਹੇਠੋਂ, ਹੇਠੋਂ ਉੱਪਰ, ਵਾਧੇ ਤੋਂ ਘਾਟੇ 'ਚ, ਘਾਟੇ ਤੋਂ ਵਾਧੇ 'ਚ, ਮਾਨ ਸਨਮਾਨ ਤੋਂ ਬੇਇੱਜ਼ਤੀ 'ਚ, ਬੇਇੱਜ਼ਤੀ ਵਾਲਿਆਂ 'ਚੋਂ ਮਾਨ ਸਨਮਾਨ 'ਚ, ਅਮੀਰ ਤੋਂ ਗਰੀਬ, ਗਰੀਬ ਤੋਂ ਅਮੀਰ, ਇਹ ਸਾਰਾ ਕੁਝ ਤੇਰੇ ਵਰਤਾਇਆਂ ਤੇ ਵਰਤ ਰਿਹਾ। ਗੁਰੂ ਨਾਨਕ ਸਾਹਿਬ ਇਹਨਾਂ ਸਾਖੀਆਂ ਤੱਕ ਸੀਮਤ ਹੋ ਕੇ ਸਾਨੂੰ ਉੱਥੇ ਬਾਉਂਡ ਨਹੀਂ ਕਰਦੇ। ਕੁਝ ਇੱਕ ਐਗਜ਼ਾਮਪਲਸ ਦੇ ਕੇ ਸਾਡੇ ਮਾਈਂਡ ਨੂੰ, ਸਾਡੀ ਸੋਚ ਨੂੰ ਖੋਲ੍ਹਦੇ ਨੇ, ਦੇਖੋ ਸੰਸਾਰ 'ਚ ਰੱਬ ਦਾ ਵਰਤਾਰਾ ਕਿਵੇਂ ਵਰਤ ਰਿਹਾ ਹੈ, ਪਰਮਾਤਮਾ ਕਿੱਡਾ ਬੇਅੰਤ ਹੈ। ਤੋ ਸਾਧ ਸੰਗਤ ਜੀ, ਇਹ ਹੈ ਗੁਰੂ ਨਾਨਕ ਦਾ ਵਿਜ਼ਨ, ਬਾਣੀ ਦੀ ਵਿਆਖਿਆ ਵੀ ਕਿੱਥੇ ਤੱਕ ਗੁਰੂ ਨਾਨਕ ਸਾਹਿਬ ਸਾਨੂੰ ਲੈ ਜਾਂਦੇ ਨੇ। ਸਮੇਂ ਦੀ ਸਮਾਪਤੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਮਹਾਰਾਜ ਜੀ ਦੇ ਪਵਿੱਤਰ ਉਪਦੇਸ਼ਾਂ ਨੂੰ ਸਮਝ ਸਕੀਏ, ਵਿਚਾਰ ਸਕੀਏ, ਜੀਵਨ 'ਚ ਕਮਾ ਸਕੀਏ ਤੇ ਅਰਦਾਸ ਕਰੀਏ ਗੁਰੂ ਅੱਗੇ। ਆਓ ਸਾਧ ਸੰਗਤ ਜੀ, ਹਜ਼ੂਰੀ ਜਥਾ ਪਹੁੰਚ ਚੁੱਕਿਆ ਹੈ। ਹੁਣ 7:40 ਤੱਕ ਗੁਰਬਾਣੀ ਸ਼ਬਦ ਕੀਰਤਨ ਹੋਵੇਗਾ। ਇਸ ਤੋਂ ਉਪਰੰਤ 8:20 ਤੱਕ ਢਾਡੀ ਵਾਰਾਂ ਦੇ ਦੀਵਾਨ ਸਜਣਗੇ। ਵੱਧ ਤੋਂ ਵੱਧ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਜੀ। ਦਾਸ ਵੱਲੋਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਗੁਰੂ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ।